Waheguru ji ਦਾ ਖਾਲਸਾ, waheguru ji ਦੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਜੀ ਗੁਰਦੁਆਰਾ ਸ਼੍ਰੀ ਅੜੀਸਰ ਸਾਹਿਬ, ਪਾਤਸ਼ਾਹੀ ਨੌਵੀਂ। ਸਤਾਰਾਂ ਸੌ ਬਾਈ ਈਸਵੀ ਨੂੰ ਪੋਹ ਦੇ ਮਹੀਨੇ ਗੁਰੂ ਤੇਗ ਬਹਾਦਰ ਜੀ ਪੱਕੇ ਗੁਰੂ ਸਰ ਆਏ। ਪੱਕੇ ਗੁਰੂ ਸਰ ਤੋਂ ਕੱਚੇ ਗੁਰੂ ਸਰ ਆਏ। ਪਿੰਡ ਧੌਲੇ ਦੀ ਜੂਹ ਸੀ ਕਿ ਗੁਰੂ ਸਾਹਿਬ ਜੀ ਦਾ ਘੋੜਾ ਅੱਗੇ ਨਾ ਤੁਰਿਆ, ਤਾਂ ਗੁਰੂ ਸਾਹਿਬ ਜੀ ਨੂੰ ਸੰਗਤ ਨੇ ਪੁੱਛਿਆ, ਘੋੜਾ ਅੜੀ ਪੈ ਰਿਹਾ ਹੈ, ਕੀ ਕਾਰਨ ਹੈ? ਅਤੇ ਗੁਰੂ ਸਾਹਿਬ ਨੇ ਕਿਹਾ, ਘੋੜਾ ਅੜੀ ਇਸ ਕਰਕੇ ਪੈ ਰਿਹਾ ਹੈ ਕਿਉਂਕਿ ਅੱਗੇ ਤੰਬਾਕੂ ਦੇ ਖੇਤ ਹਨ, ਇਸ ਕਰਕੇ ਇਸ ਅਸਥਾਨ ਦਾ ਨਾਮ ਅੜੀਸਰ ਪੈ ਗਿਆ। ਅਤੇ ਹੁਣ ਸੰਗਤਾਂ ਬਹੁਤ ਦੂਰੋਂ ਦੂਰੋਂ ਆਉਂਦੀਆਂ ਹਨ, ਸ਼ਰਧਾਲੂ ਆਉਂਦੇ ਹਨ ਅਤੇ ਆਪਣੀਆਂ ਮਨੋਕਾਮਨਾ ਮੰਗਦੇ ਹਨ ਜੋ ਕਿ ਪੂਰੀਆਂ ਹੁੰਦੀਆਂ ਹਨ। ਤੇ ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਅੜੀਸਰ ਸਾਹਿਬ ਦਰਸ਼ਨ ਕਰਨ। ਚਲੋ ਫਿਰ।
ਕੋਈ ਇੱਥੇ ਆਰਮੀ ਨਹੀਂ, ਕੱਲੇ ਹੀ ਵਨ ਮੈਨ, ਕਿਸੇ ਨਾਲ ਬੌਂਡ ਨਹੀਂ, ਉਹ ਰੱਬ ਨਾਲ ਸਾਈਨ ਚੰਗਾ ਚੁੰਗਾ।
ਹਾਂਜੀ, ਫਿਰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਪਹੁੰਚੇ ਹਾਂ ਗੁਰਦੁਆਰਾ ਸ਼੍ਰੀ ਅੜੀਸਰ ਸਾਹਿਬ। ਹਾਂਜੀ, ਤੇ ਜੀ ਗੁਰਦੁਆਰਾ ਦੇ ਸੱਜੀ ਸਾਈਡ ਹੀ ਪਾਰਕਿੰਗ ਬਹੁਤ ਵੱਡੀ, ਗੱਡੀਆਂ ਕਾਰਾਂ ਦੀ ਦੋਨੋਂ ਖੜਦੀਆਂ ਨੇ। ਪਾਰਕਿੰਗ 'ਚ ਮੋਟਰਸਾਈਕਲ ਲਾਤੇ ਆ ਜੀ ਆਪਾਂ ਤੇ ਆਪਣੀ ਪਰਚੀਆਂ ਵੀ ਕੱਟਤੀਆਂ। ਤੇ ਹੁਣ ਆਪਾਂ ਚੱਲਦੇ ਆ ਅੱਗੇ ਗੁਰਦੁਆਰਾ ਦਰਸ਼ਨ ਕਰਨ ਤੇ ਮਿਲਦੇ ਆ ਤੁਹਾਨੂੰ ਫਿਰ ਨਾਲ ਨਾਲ, ਬਣੇ ਰਹੋ ਵੀਡੀਓ ਦੇ। ਤੇ ਟਾਈਮ ਹੋ ਰਿਹਾ ਜੀ ਸਾਢੇ ਨੌ ਵੱਜ ਰਹੇ ਆ। ਛੇ ਵਜੇ ਤੁਰੇ ਸੀ ਸਾਨੂੰ ਤੇ ਸਾਢੇ ਨੌ ਹੋ ਰਹੇ ਹੁਣ ਪਹੁੰਚੇ ਆ ਤੇ ਜਾ ਰਹੇ ਹਾਂ ਆਪਾਂ ਹੁਣ ਅੱਗੇ ਦਰਸ਼ਨ ਕਰਨ। ਇੱਥੇ ਜਿਹੜੇ ਵੀ ਕੋਈ ਅੜੇ ਕੰਮ ਹੁੰਦੇ ਸਾਰੇ ਪੂਰੇ ਹੋ ਜਾਂਦੇ ਆ, ਇਸ ਲਈ ਬਹੁਤ ਪ੍ਰਸਿੱਧ ਆ। ਜਿਹੜੀ ਇਹ ਲਾਲ ਇਮਾਰਤ ਦਿਖ ਰਹੀ ਹੈ, ਇੱਧਰ ਲੰਗਰ ਹਾਲ ਆ ਤੇ ਇੱਧਰ ਗੁਰਦੁਆਰਾ ਸਾਹਿਬ ਆ। ਤੇ ਚਲੋ ਆਪਾਂ ਚੱਲਦੇ ਆ, ਪਹਿਲਾਂ ਮੱਥਾ ਟੇਕਣ ਚੱਲਦੇ ਆ, ਫਿਰ ਅੱਗੇ ਦਿਖਾਵਾਂਗੇ ਤੁਹਾਨੂੰ। ਉਹ ਸੀ ਆਪਣੇ ਬਾਕੀ ਬੰਦੇ ਨਾਲ, ਆਪਣੇ ਯਾਰ ਮਿੱਤਰ ਆ। ਤੇ ਰਸ਼ ਬਹੁਤ ਅੱਜ, ਸੰਗਤਾਂ ਬਹੁਤ ਆਈਆਂ ਹੋਈਆਂ ਦੂਰੋਂ ਦੂਰੋਂ ਆ। ਇੱਧਰ ਲੰਗਰ ਹਾਲ।
ਐਨੂੰ ਹੋਊਗਾ।
ਅੱਜ ਰਸ਼ ਬਹੁਤ ਹੀ, ਸੰਗਤ ਬਹੁਤ ਆਏ ਨੇ ਐਤਵਾਰ ਕਰਕੇ। ਤੇ ਆਪਾਂ ਮੱਥਾ ਟੇਕ ਕੇ ਆਏ, ਆਪਣੀ ਵਾਰੀ ਵੀ ਆ ਰਹੀ ਸੀ। ਇੱਧਰ ਲੰਗਰ ਹਾਲ ਆ, ਇਮਾਰਤ ਹੋਰ ਬਣ ਰਹੀ ਹੈ ਇੱਕ ਇੱਧਰ ਨਵੀਂ। ਪਹਿਲਾਂ ਇੱਕ ਮੰਜ਼ਲਾ ਹੁੰਦਾ ਸੀ ਤੇ ਹੁਣ ਇੱਧਰ ਇਹਦੀ ਦੂਸਰੀ ਉੱਤੇ ਵੀ ਬਣ ਰਹੀ ਹੈ ਇਮਾਰਤ। ਸੰਗਤਾਂ ਬਹੁਤ ਆਉਂਦੀਆਂ ਨੇ ਦੂਰੋਂ ਦੂਰੋਂ। ਹਾਂਜੀ, ਤੇ ਹੁਣ ਛਕ ਰਹੇ ਹਾਂ ਜੀ ਆਪਾਂ ਇੱਧਰ ਲੰਗਰ, ਲੰਗਰ ਹਾਲ 'ਚ ਆਏ ਹੋਏ ਆ। ਦੇਖੋ ਰਸ਼, ਦੇਖੋ ਰਸ਼ ਚੈੱਕ ਕਰੋ ਕਿੰਨਾ। ਇੱਧਰ ਕਰਮ ਹੋ ਰਹੇ ਆਪਣੇ ਖਾ ਰਹੇ ਬਾਈ। ਇੱਧਰ ਲੰਗਰ ਛਕਦੇ ਆਪਾਂ, ਫਿਰ ਮਿਲਦੇ ਤੁਹਾਨੂੰ ਬਾਹਰ। ਪ੍ਰਸ਼ਾਦੇ ਆਪਾਂ ਛਕ ਕੇ ਆਏ ਆ, ਹੁਣ ਬਾਹਰਲੀ ਸਾਈਡ ਆਏ, ਇੱਧਰ ਜਲ ਛਕਦੇ ਆ, ਮਿੱਠਾ ਜਲ ਦਾ ਵੀ ਲਾਇਆ ਹੋਇਆ। ਚਲੋ ਪਹਿਲਾਂ ਜਲ ਛਕੀਏ, ਫਿਰ ਆਪਾਂ ਦੇਖਦੇ ਆ।
ਦੇਖ ਗਾਇਸ।
ਤੇ ਆਪਾਂ ਜੀ ਦਰਸ਼ਨ ਕਰ ਆਏ ਆ, ਅੰਦਰ ਮੱਥਾ ਟੇਕ ਕੇ ਆਏ ਆ। ਆਹ ਆਪਣਾ ਕਰਮ ਵੇਲੀ, ਆਹ ਸੀ ਆਪਣੇ ਹਰਮਨ।
ਪ੍ਰਸ਼ਾਦ ਵੀ ਲੈ ਕੇ ਆਏ ਜੀ। ਗੱਲ ਸੁਣ, ਪ੍ਰਸ਼ਾਦ ਲੈ ਕੇ ਇੱਧਰ ਦਿਖਾਈ।
ਹਾਂਜੀ, ਪ੍ਰਸ਼ਾਦ ਵੀ ਪ੍ਰਸ਼ਾਦ ਵੀ ਮਿਲੇ ਜਿਹੜੇ ਇੱਥੇ ਚੜਾ ਕੇ ਜਾਂਦੇ ਆ ਆਪਦੀ। ਦੇਖੋ ਜੀ, ਗੁਰਦੁਆਰਾ ਬਹੁਤ ਵਧੀਆ ਬਣਾਇਆ, ਜਗ੍ਹਾ ਬਹੁਤ ਵਧੀਆ। ਤੇ ਆਹੀ ਗੁਰਦੁਆਰੇ ਦਾ ਇਤਿਹਾਸ ਲਿਖਿਆ ਹੋਇਆ, ਤੁਸੀਂ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋ। ਤੇ ਆਪਾਂ ਹੁਣ ਇੱਧਰਲੀ ਸਾਈਡ ਪ੍ਰਸ਼ਾਦ ਦੇਗ ਕਰਾਉਂਦੇ ਨੇ। ਹੁਣ ਅਸੀਂ ਬਾਹਰ ਜਾ ਰਹੇ ਹਾਂ ਤੇ ਇੱਧਰ ਬੂਟ ਜਮ੍ਹਾਂ ਕਰਾਉਂਦੇ ਇੱਧਰ। ਹੁਣ ਅਸੀਂ ਲੈਣੇ ਆਪਦੇ ਬੂਟ ਜੋੜੇ ਤੇ ਫਿਰ ਚੱਲਦੇ ਹਾਂ ਬਾਹਰ ਨੂੰ। ਰਸ਼ ਬਹੁਤ ਆ। ਲਓ ਜੀ, ਆਪਾਂ ਦਰਸ਼ਨ ਕਰ ਆਏ ਆ ਜੀ। ਇੱਧਰ ਲੱਗਿਆ ਪਿਆ ਮੇਲਾ।
waheguru ji. ਦਸ ਰੁਪਏ ਦੇ ਮੋਟਰਸਾਈਕਲ ਲੈ ਜਾਂਦੇ
ਹਾਂਜੀ, ਤੇ ਪਰਚੀ ਕੱਟੀ ਸੀ ਆਪਣੀ ਦਸ ਰੁਪਏ ਦੀ ਮੋਟਰਸਾਈਕਲ ਦੀ, ਤੇ ਪਰਚੀਆਂ ਨਵਾਜ਼ ਗਈਆਂ।
ਤੇ ਪਰਚੀ ਗਵਾਚ ਗਈ।